ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਦੀਪ ਸਰਦਾਰਨੀ, ਦੀਪ ਸਰਦਾਰਨੀ ਵੱਲੋਂ ਅਪਡੇਟ ਆ ਰਹੀ ਹੈ ਵੀ ਇਹ ਹੁਣ ਪਹੁੰਚ ਗਈ ਹੈ ਆਸਟ੍ਰੇਲੀਆ ਆਪਣੇ ਹਸਬੈਂਡ ਦੇ ਕੋਲ। ਪਹਿਲਾਂ ਸਾਰੇ ਇਸ ਗੱਲ ਤੇ ਇਸ ਨੂੰ ਬਹੁਤ ਜ਼ਿਆਦਾ ਗੱਲਾਂ ਕਰ ਰਹੇ ਸੀਗੇ ਵੀ ਇਸ ਦਾ ਡਿਵੋਰਸ ਹੋਣ ਜਾ ਰਿਹਾ ਹੈ ਆਪਣੇ ਹਸਬੈਂਡ ਨਾਲੋਂ, ਹਸਬੈਂਡ ਇਸ ਨੂੰ ਬਾਹਰ ਨਹੀਂ ਬੁਲਾ ਰਹੇ। ਤੁਸੀਂ ਆਹ ਵੀਡੀਓ ਵੀ ਦੇਖ ਸਕਦੇ ਹੋ, ਜਿਸ ਦੇ ਵਿੱਚ ਦੀਪ ਸਰਦਾਰਨੀ ਨੇ ਦਿਖਾਇਆ ਹੈ ਵੀ ਸ਼ਾਪਿੰਗ ਕੀਤੀ ਸੀ ਆਪਣੇ ਹਸਬੈਂਡ ਦੇ ਨਾਲ, ਇਹ ਗੱਲਬਾਤ ਕਰ ਰਹੇ ਨੇ ਤੇ ਉਹਨਾਂ ਦੇ ਲਈ ਇਹਨਾਂ ਨੇ ਕੱਪੜਿਆਂ ਦੀ ਸ਼ਾਪਿੰਗ ਕੀਤੀ ਸੀ। ਸ਼ਰਟਸ ਨੇ ਜਿਹੜੀਆਂ ਇਹ ਦੀਪ ਸਰਦਾਰਨੀ ਦਿਖਾ ਰਹੇ ਨੇ, ਕਿਉਂਕਿ ਇਹ ਜਿਹੜੀ ਵੀਡੀਓ ਹੈ ਇਹ ਇਹਨਾਂ ਦੇ ਆਸਟ੍ਰੇਲੀਆ ਜਾਣ ਤੋਂ ਪਹਿਲਾਂ ਦੀ ਹੈ। ਆਸਟ੍ਰੇਲੀਆ ਜਾਣ ਤੋਂ ਪਹਿਲਾਂ ਇਹਨਾਂ ਨੇ ਆਪਣੇ ਹਸਬੈਂਡ ਲਈ ਕੱਪੜਿਆਂ ਦੀ ਸ਼ਾਪਿੰਗ ਕੀਤੀ ਸੀ। ਦੀਪ ਸਰਦਾਰਨੀ ਨੇ ਅੱਗੇ ਵੀ ਆਪਣੀਆਂ ਵੀਡੀਓਜ਼ ਦੇ ਵਿੱਚ ਦੱਸਿਆ ਏ ਵੀ ਮੇਰਾ ਆਪਣੇ ਘਰ ਵਾਲੇ ਦੇ ਨਾਲ ਕੋਈ ਰੌਲਾ ਨਹੀਂ, ਹੁਣ ਮੇਰਾ ਵੀਜ਼ਾ ਹੈ ਜਿਹੜਾ, ਹੁਣ ਇਹਨਾਂ ਦੀ ਜਿਹੜੀ ਅਪਡੇਟ ਹੈ, ਵੀਜ਼ਾ ਇਹਨਾਂ ਦਾ ਆ ਗਿਆ ਹੈ ਤੇ ਆਹ ਵੀਡੀਓ ਹੈ ਜਿਹੜੀ ਇਹ ਵੀ ਇਹਨਾਂ ਦੀ ਏਅਰਪੋਰਟ ਦੀ ਹੈ ਤੇ ਦੀਪ ਸਰਦਾਰਨੀ ਹੁਣ ਆਸਟ੍ਰੇਲੀਆ ਚਲੀ ਗਈ ਹੈ। ਦੀਪ ਸਰਦਾਰਨੀ ਨੂੰ ਪਹਿਲਾਂ ਕਿਹਾ ਜਾਂਦਾ ਸੀ ਵੀ ਇਸ ਦਾ ਹਸਬੈਂਡ ਇਸ ਨੂੰ ਬਾਹਰ ਨਹੀਂ ਬੁਲਾ ਰਿਹਾ। ਦੀਪ ਸਰਦਾਰਨੀ ਨੇ ਦੱਸਿਆ ਸੀ ਪਹਿਲਾਂ ਵਾਲੀਆਂ ਵੀਡੀਓਜ਼ ਦੇ ਵਿੱਚ ਵੀ ਮੇਰੇ ਵੀਜ਼ੇ ਦੇ ਵਿੱਚ, ਜਾਣੀ ਕਿ ਫਾਈਲ ਦੇ ਵਿੱਚ ਪ੍ਰੋਬਲਮ ਆ ਰਹੀ ਸੀ, ਜਿਸ ਕਰਕੇ ਮੇਰਾ ਵੀਜ਼ਾ ਹੈ ਜਿਹੜਾ ਨਹੀਂ ਲੱਗ ਰਿਹਾ ਸੀ। ਉਸਨੇ ਇਹ ਵੀ ਦੱਸਿਆ ਸੀ ਵੀ ਰੋਜ਼ਾਨਾ ਮੇਰੀ ਮੇਰੇ ਹਸਬੈਂਡ ਦੇ ਨਾਲ ਵੀਡੀਓ ਕਾਲ ਤੇ ਗੱਲ ਹੁੰਦੀ ਹੈ ਤੇ ਹਸਬੈਂਡ ਮੇਰੇ ਮੈਨੂੰ ਸਪੋਰਟ ਬਹੁਤ ਕਰਦੇ ਹਨ। ਦੀਪ ਸਰਦਾਰਨੀ ਨੂੰ ਆਪਣੇ ਸਹੁਰੇ ਪਰਿਵਾਰ ਵੱਲੋਂ ਵੀ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਸੀ, ਪਰ ਉਹਨਾਂ ਨੇ ਇਹ ਗੱਲ ਜ਼ਰੂਰ ਦੱਸੀ ਸੀ ਵੀ ਉਹ ਆਪਣੇ ਹਸਬੈਂਡ ਦੀ ਸਪੋਰਟ ਨਾਲ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਸੋਹਣੀ ਜੀ ਰਹੇ ਹਨ। ਹਸਬੈਂਡ ਉਹਨਾਂ ਦੇ ਉਹਨਾਂ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਹਨ। ਆਹ ਵੀਡੀਓਜ਼ ਪਾ ਕੇ ਦੀਪ ਸਰਦਾਰਨੀ ਨੇ ਲੋਕਾਂ ਦੇ ਹੁਣ ਮੂੰਹ ਬੰਦ ਕਰ ਦਿੱਤੇ ਹਨ, ਕਿਉਂਕਿ ਦੀਪ ਸਰਦਾਰਨੀ ਦਾ ਵੀਜ਼ਾ ਇਹ ਜਿਹੜੀਆਂ ਪ੍ਰੋਬਲਮਸ ਸੀ ਉਹ ਕਲੀਅਰ ਹੋ ਗਈਆਂ ਨੇ ਤੇ ਹੁਣ ਇਹ ਆਸਟ੍ਰੇਲੀਆ ਵਾਪਸ ਚਲੇ ਗਏ ਹਨ।